ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਲਿਖੀ ਹੋਈ ਕਹਾਣੀ ਕੜਾਕਾ ਸਿੰਘ। ਕੜਾਕਾ ਸਿੰਘ ਨੂੰ ਪਹਿਲੇ ਪਹਿਲ ਸਿਰਫ ਭੰਗ ਘੋਟਣ ਦਾ ਸ਼ੌਂਕ ਸੀ। ਨਿਹੰਗਾਂ ਦੇ ਡੇਰੇ ਵਿੱਚ ਟੱਲਾਂ ਵਾਲੇ ਘੋਟਣੇ ਨਾਲ ਉਹ 4-4 ਘੰਟੇ ਭੰਗ ਘੋਟਦਾ। ਵਿੱਚ ਬਦਾਮਾਂ ਦੀਆਂ ਗਿਰੀਆਂ, ਕੇਸਰ ਦੀਆਂ ਤੁਰੀਆਂ, ਧਨੀਏ ਦੀਆਂ ਪੱਤੀਆਂ ਤੇ ਖਰਬੂਜੇ ਦੇ ਬੀਅ ਤੇ ਲਾਚੀਆਂ ਵੀ ਰਗੜ ਛੱਡਦਾ। ਬਰੀਕ ਮਲਮਲ ਦੇ ਪੌਣੇ ਨਾਲ ਪੁਣਦਾ। ਨਿਹੰਗਾਂ ਦੇ ਟੋਲੇ ਨੂੰ ਪਿਆਉਣ ਲੱਗਿਆਂ ਜਦ ਉਹ ਸੂਰਮਾ ਉਸ ਨੂੰ ਅੰਮ੍ਰਿਤ ਦਾ ਘੁੱਟ ਛਕਣ ਲਈ ਆਖਦਾ ਤਾਂ ਉਹ ਕਹਿੰਦਾ, ਨਹੀਂ ਨਿਹੰਗ ਸਿੰਘ ਜੀ, ਮੈਂ ਨਹੀਂ ਪੀਣਾ। ਓਏ ਅੰਮ੍ਰਿਤ ਨੂੰ ਨੰਨਾ ਫੇਰਦਾ, ਲੜੇਂਗਾ ਕਿਵੇਂ? ਦੋ ਘੁੱਟਾਂ ਪੀ ਕੇ ਦੇਖ, ਸੁਰਗਪੁਰੀ ਦੇ ਝੂਟੇ ਨਾ ਆ ਜਾਣ। ਦੋ ਘੁੱਟਾਂ, ਫਿਰ ਚਾਰ ਘੁੱਟਾਂ, ਛੇਕੜ ਬਾਟੇ ਦੇ ਬਾਟੇ ਚਾੜ੍ਹਨ ਲੱਗ ਗਿਆ। ਸੁੱਖਾ ਪੀ ਕੇ ਉਹ ਵੱਡਾ ਸਾਰਾ ਡਕਾਰ ਲੈਂਦਾ ਤੇ ਆਖਦਾ, ਗੁਰੂ ਦਾ ਸਿੰਘ ਹੁਣ ਕੁਝ ਚਿਰ ਲਈ ਸੁਰਗਪੁਰੀ ਚੱਲਿਆ। ਉਹ ਪਤਲਾ ਸੁੱਕਿਆ ਜਿਹਾ ਤਾਂ ਸੀ, ਪਰ ਛੋਟੇ ਹੁੰਦਿਆਂ ਇੱਕ ਵਾਰੀ ਗੇਡੀਆਂ ਖੇਡਦੇ ਕੀਚਰ ਲੁਹਾਰ ਦੇ ਰੋਂਦ ਮਾਰੀ ਤਾਂ ਕੜਾਕਾ ਸਿੰਘ ਨੇ ਖਿੱਚ ਕੇ ਜੋ ਚੰਡ ਮਾਰੀ, ਪੰਜੇ ਉਂਗਲਾਂ ਖੜੋ ਗਈਆਂ। ਮੁੰਡੇ ਆਖਣ ਲੱਗੇ, ਧੰਨੋ ਦੇ ਮੁੰਡੇ ਨੇ ਕੜਾਕੇ ਕੱਢ ਦਿੱਤੇ। ਇਸ ਪਿੱਛੋਂ ਉਸ ਦਾ ਨਾਂ ਕੜਾਕਾ ਸਿੰਘ ਪੈ ਗਿਆ। ਕੜਾਕਾ ਸਿੰਘ ਦੇ ਬਾਪੂ ਨੂੰ ਮਰਿਆਂ ਚਿਰ ਹੋ ਗਿਆ ਸੀ। ਮਾਂ ਦੇ ਮਰਨ ਪਿੱਛੋਂ ਕੜਾਕਾ ਸਿੰਘ ਹੋਰ ਵੀ ਆਜ਼ਾਦ ਹੋ ਗਿਆ। ਜਿਹੜਾ ਘਸਿਆ ਬੋਦਾ ਤਾਰ ਉਸ ਨੂੰ ਘਰ ਨਾਲ ਜੋੜੀ ਰੱਖਦਾ ਸੀ, ਉਹ ਵੀ ਟੁੱਟ ਗਿਆ। ਹੁਣ ਉਹ ਕਈ ਵਾਰੀ ਗੁਰਦੁਆਰੇ ਹੀ ਸੌਂ ਜਾਂਦਾ। ਕਦੇ-ਕਦੇ ਨਿਹੰਗਾਂ ਦਾ ਉਤਾਰਾ ਹੁੰਦਾ ਤਾਂ ਸਾਰੀ ਸਾਰੀ ਰਾਤ ਕੁੰਡੇ ਵਿੱਚ ਟੱਲਾਂ ਵਾਲਾ ਘੋਟਣਾ ਖੜਕਦਾ। ਇੱਕ ਦਿਨ ਗੁਰਦੁਆਰੇ ਨਿਹੰਗਾਂ ਦੀਆਂ ਫੌਜਾਂ ਆਈਆਂ। ਉਹਨਾਂ ਦੇ ਸਰਦਾਰ ਦੀ ਟੋਏ ਵਾਲੀ ਅੱਖ ਹੋਣ ਕਰਕੇ ਉਸ ਦਾ ਨਾਂ ਲੱਖ ਨੇਤਰਾ ਸਿੰਘ ਸੀ। ਉਸ ਕੜਾਕਾ ਸਿੰਘ ਦੇ ਸੁੱਖੇ ਰਗੜਨ ਉੱਤੇ ਖੁਸ਼ ਹੋ ਕੇ ਉਸ ਨੂੰ ਮੁਰੀਦੀ ਦੇਗ ਛਕਾਈ ਤੇ ਪੀਲਾ ਦੁਮਾਲਾ ਤੇ ਸੀਸ ਕੜਾ ਦੇ ਕੇ ਆਖਿਆ, ਤੂੰ ਅੱਜ ਸਾਡਾ ਚਿੱਤ ਖੁਸ਼ ਕਰ ਦਿੱਤਾ ਹੈ। ਲੈ ਅੱਜ ਤੋਂ ਤੂੰ ਇਸ ਪਾਸੇ ਦਾ ਗਿਰਦੌਰ, ਤੈਨੂੰ ਰੋਕਣ ਵਾਲਾ ਕੋਈ ਨਹੀਂ। ਸਾਡੇ ਬਚਨ ਬਲਾਸ ਯਾਦ ਰੱਖੀਂ, ਵਾਹਿਗੁਰੂ ਭਲਾ ਕਰੂ। ਇਹ ਆਖ ਲੱਖ ਨੇਤਰਾ ਸਿੰਘ ਨੇ ਗੱਜ ਕੇ ਜੈਕਾਰਾ ਛੱਡਿਆ। ਜਦੋਂ ਫੌਜਾਂ ਉੱਠ ਗਈਆਂ ਤਾਂ ਕੜਾਕਾ ਸਿੰਘ ਪੂਰੀ ਤਰ੍ਹਾਂ ਨਿਹੰਗ ਸਿੰਘ ਸਜ ਗਿਆ। ਚਿੱਟੇ ਛਿੰਬਾਂ ਵਾਲੀ ਟੈਰ ਉੱਤੇ ਚੜ੍ਹਿਆ। ਜਦ ਕੜਾਕਾ ਸਿੰਘ ਪਿੰਡ ਦੀ ਗਰਦੌਰੀ ਲਈ ਨਿਕਲਿਆ ਤਾਂ ਸਭਨਾਂ ਆਖਿਆ, ਵਾਹ ਭਈ ਵਾਹ, ਨਹੀਂ ਰੀਸਾਂ ਕੜਾਕਾ ਸਿਉਂ ਦੀਆਂ।
ਇੱਕ ਦਿਨ ਉਸ ਨੇਜਾ ਤਾਣ ਕੇ ਆਖਿਆ, ਅਸੀਂ ਚੜ੍ਹਾਈ ਤੇ ਚੱਲੇ ਆਂ, ਦੱਖਣ 'ਚ ਤੁਰਕੜੇ ਆ ਪਏ ਨੇ, ਛੇਤੀ ਮੁੜਾਂਗੇ। ਇਹ ਆਖ ਉਹ ਪਿੰਡੋਂ ਚਲਾ ਗਿਆ ਤੇ 8 ਸਾਲ ਨਾ ਮੁੜਿਆ। ਕਈਆਂ ਸਾਲਾਂ ਪਿੱਛੋਂ ਜਦੋਂ ਮੁੜਿਆ ਤਾਂ ਸੁੱਖਾ ਬਹੁਤਾ ਪੀਣ ਕਰਕੇ ਅੱਖਾਂ ਤੇ ਗੱਲ੍ਹਾਂ ਅੰਦਰ ਨੂੰ ਵੜੀਆਂ ਹੋਈਆਂ, ਦੁਮਾਲਾ, ਕਮਰ ਕੱਸਾ ਤੇ ਹੋਰ ਪੋਸ਼ਣ ਮੀਂਹਾਂ ਤੇ ਧੁੱਪਾਂ ਨਾਲ ਛੰਡੇ ਤੇ ਫਿੱਟੇ ਹੋਏ ਸਨ ਤੇ ਪੂਸਲੀ ਦਾੜ੍ਹੀ ਇਉਂ ਸੀ ਜਿਵੇਂ ਮੇਥੇ ਦੇ ਪੱਤਿਆਂ ਨੂੰ ਸੋਕਾ ਮਾਰ ਗਿਆ ਹੋਵੇ। ਉਸ ਦੀ ਟੈਰ ਵੀ ਕਿਤੇ ਰਾਹ ਵਿੱਚ ਹੀ ਮਰ ਗਈ ਸੀ। ਸ਼ਾਇਦ ਰਾਹ ਵਿੱਚ ਕਿਤੇ ਕਿਸੇ ਨਾਲ ਲੜ ਪਿਆ ਸੀ, ਕਿਉਂ ਜੋ ਉਸ ਦੀ ਖੱਬੀ ਅੱਖ ਹੇਠ ਡੂੰਘਾ ਵੈਂਗਣੀ ਖੋਬਾ ਸੀ, ਜਿਵੇਂ ਕਿਸੇ ਕਾਤੀ ਮਾਰੀ ਹੋਵੇ। ਇਸ ਨਾਲ ਖੱਬੀ ਅੱਖ ਅੱਧ ਮੀਚੀ ਜਿਹੀ ਰਹਿੰਦੀ ਸੀ, ਪਰ ਸੱਜੀ ਅੱਖ ਗੇਰੂ ਵਾਂਗ ਲਾਲ ਸੀ। ਗੁੱਸੇ ਵਿੱਚ ਇਹੋ ਅੱਖ ਅੰਗਾਰ ਵਾਂਗ ਮਘਣੀ ਲੱਗਦੀ ਤੇ ਉਸ ਦੀ ਸੂਰਤ ਅਜੀਬ ਭਿਅੰਕਰ ਰੂਪ ਧਾਰ ਲੈਂਦੀ। ਹੁਣ ਉਹ ਪਿੰਡ ਵਿੱਚ ਹੀ ਫਿਰਦਾ ਤੇ ਗੁਰਦੁਆਰੇ ਵਿੱਚ ਅੰਨ੍ਹੇ ਭਾਈ ਕੋਲ ਹੀ ਸੌਂ ਜਾਂਦਾ। ਉਹ ਬੜੇ ਦਾਅਵੇ ਨਾਲ ਆਖਦਾ, ਜਦ ਤੀਕ ਫੌਜਾਂ ਪਿੰਡ 'ਚ ਨੇ, ਕੋਈ ਅੱਖ ਪੱਟ ਕੇ ਨਹੀਂ ਦੇਖ ਸਕਦਾ। ਤੁਰਕੜਿਆਂ ਦੇ ਪਦੀੜ ਪਾ ਦਈਏ ਜੇ ਝਾਕ ਵੀ ਜਾਣ, ਕਿਤੇ ਅੱਗ ਲੱਗ ਜਾਏ, ਚੋਰੀ ਹੋ ਜਾਏ, ਸੰਨ੍ਹ ਲੱਗ ਜਾਏ। ਕੜਾਕਾ ਸਿੰਘ ਢਾਲ, ਤਲਵਾਰ ਤੇ ਨੇਜਾ ਫੜ ਤਿਆਰ ਬਰ ਤਿਆਰ ਉੱਥੇ ਪੁੱਜ ਜਾਂਦਾ। ਜਦੋਂ ਗੁਰਦੁਆਰੇ ਦਾ ਅੰਨ੍ਹਾ ਭਾਈ ਮਰ ਗਿਆ ਤਾਂ ਕੜਾਕਾ ਸਿੰਘ ਨੇ ਉਸ ਦੀ ਥਾਂ ਸਾਂਭ ਲਈ। ਰੁੱਤਾਂ ਆਈਆਂ ਤੇ ਚਲੀਆਂ ਗਈਆਂ, ਸਿਆਲ ਆਏ ਲੰਘ ਗਏ। ਕੜਾਕਾ ਸਿੰਘ ਇਸੇ ਗੁਰਦੁਆਰੇ ਵਿੱਚ ਰਿਹਾ। ਨਵੇਂ ਜਵਾਕ ਜੱਲੇ ਉਸ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੁਣਦਿਆਂ ਹੀ ਜਵਾਨ ਹੋਏ। ਉਹ ਵਿਆਹੇ ਪਰਨਾਏ ਗਏ, ਧੀਆਂ ਪੁੱਤਾਂ ਵਾਲੇ ਹੋ ਗਏ। ਕੜਾਕਾ ਸਿੰਘ ਖੂਹ ਦੇ ਲਾਗੇ ਬੁੱਢੇ ਜੰਡ ਵਾਂਗ ਉੱਥੇ ਦਾ ਉੱਥੇ। ਜੋ ਕੁਝ ਚੜ੍ਹਾਵਾ ਚੜ੍ਹਦਾ ਉਸ ਦਾ ਸੁੱਖਾ ਆ ਜਾਂਦਾ, ਫੀਮ ਆ ਜਾਂਦੀ ਤੇ ਸੁੱਖੇ ਵਿੱਚ ਪੈਣ ਵਾਲੀਆਂ ਨਿਆਮਤਾਂ ਆ ਜਾਂਦੀਆਂ। ਜੇ ਫੁਲਕਾਰੀ, ਸਲਾਰੀ ਜਾਂ ਰੁਮਾਲੇ ਚੜ੍ਹਦੇ, ਉਹਨਾਂ ਦਾ ਵੀ ਉਹ ਲੱਛੂ ਬਜਾਜ ਦੀ ਹੱਟੀ ਦੁਆਰੇ ਜਗਨੇ ਠੇਕੇਦਾਰ ਕੋਲੋਂ ਮਾਵਾ ਲੈ ਆਉਂਦਾ। ਗੁਰਦੁਆਰੇ ਦੀਆਂ ਕੰਧਾਂ ਭੁਰ ਗਈਆਂ ਸਨ। ਕੜਾਕਾ ਸਿੰਘ ਦੇ ਦੰਦ ਘਿਰ ਗਏ ਸਨ। ਜਦ ਉਹ ਹੱਸਦਾ, ਉਸ ਦਾ ਬੋੜਾ ਮੂੰਹ ਖੁੱਤੀ ਵਾਂਗ ਖੁੱਲ੍ਹ ਜਾਂਦਾ। ਜੇ ਪਾਠ ਕਰਦਾ ਤਾਂ ਆਵਾਜ਼ ਇਉਂ ਹੁੰਦੀ ਜਿਵੇਂ ਅੱਧ ਚਿੱਥੇ ਚੌਲ। ਉਹਦੇ ਮੂੰਹੋਂ ਸ਼ਬਦ ਤਾਂ ਪਹਿਲਾਂ ਵੀ ਸਾਫ਼ ਸੁਣਾਈ ਨਹੀਂ ਸੀ ਸੁਣਦੇ, ਹੁਣ ਹੋਰ ਵੀ ਅਧੂਰੇ, ਮੱਧਮ, ਬਿਨ ਪਛਾਤੇ ਜਾਪਦੇ ਸਨ। ਬਸ ਉਸ ਦੀ ਰੂੰ ਰੂੰ ਤੋਂ ਪਤਾ ਲੱਗਦਾ ਸੀ ਕਿ ਗੁਰਦੁਆਰੇ ਵਿੱਚ ਪਾਠ ਹੋ ਰਿਹਾ ਹੈ। ਜਦੋਂ ਕੋਈ ਸ਼ਰਧਾਲੂ ਆਉਂਦਾ ਤਾਂ ਉਹ ਬਿੜਕ ਸੁਣ ਕੇ ਪੁੱਛਦਾ, ਕੀ ਲਿਆਂਦਾ? ਸ਼ਰਧਾਲੂ ਆਖਦਾ, ਨਿਹੰਗ ਸਿੰਘ ਜੀ ਰੁਮਾਲਾ ਚੜ੍ਹਾਉਣ ਆਇਆ।
ਅੱਜ ਮੇਰੀ ਨੌਕਰੀ ਲੱਗੀ ਹੈ, ਮੈਂ ਇਹ ਸੁੱਖ ਸੁੱਖੀ ਸੀ। ਜਿਹੜਾ ਆਉਂਦਾ ਹੈ ਬਸ ਰੁਮਾਲਾ ਹੀ ਲਿਆਉਂਦਾ ਹੈ। ਮਲੰਗਾਂ ਦਾ ਪਿੰਡ ਹੈ, ਇਹ ਨਹੀਂ ਵੀ ਸਾਨੂੰ ਕੋਈ ਸਮੁੰਦਰ ਦਾ ਘੁੱਟ ਹੀ ਛਕਾ ਦੇਣ ਜਾਂ ਸੁਰਗਾਂ ਦੀ ਬੂਟੀ ਲੈ ਆਉਣ। ਆਏ ਦਿਨ ਪਿੰਡ ਵਿੱਚ ਕੋਈ ਨਾ ਕੋਈ ਵਾਰਦਾਤ ਹੋਈ ਰਹਿੰਦੀ। ਸ਼ਹਿਰਾਂ ਵਿੱਚ ਕੋਈ ਕੁੜੀ ਕਿਸੇ ਨਾਲ ਨਿਕਲ ਜਾਏ ਤਾਂ ਇਸ ਗੱਲ ਦੀ ਸਭ ਤੋਂ ਵੱਧ ਮਹੱਤਤਾ ਨਹੀਂ ਕਿ ਇੱਕ ਚਿੜੀ ਇੱਕ ਰੁੱਖ ਤੋਂ ਉੱਡ ਕੇ ਦੂਜੇ ਰੁੱਖ ਉੱਤੇ ਜਾ ਬੈਠੀ, ਪਰ ਪਿੰਡ ਵਿੱਚ ਕੁੜੀ ਦਾ ਨਿਕਲ ਜਾਣਾ ਇਸੇ ਤਰ੍ਹਾਂ ਹੈ ਜਿਵੇਂ ਕਿਸਾਨ ਦੇ ਖੇਤ ਨੂੰ ਟਿੱਡੇ ਚੱਟ ਜਾਣ ਜਾਂ ਸ਼ਾਹ ਦੀ ਪੇਟੀ ਵਿੱਚੋਂ ਥੈਲੀ ਉੱਡ ਜਾਏ। ਜਦੋਂ ਇੰਦਰ ਸਿੰਘ ਜੱਟ ਦੀ ਕੁੜੀ ਰਤਨੀ ਨਾਈਆਂ ਦੇ ਮੁੰਡੇ ਨਾਲ ਨਿਕਲ ਗਈ ਤਾਂ ਸਾਰੇ ਪਿੰਡ ਵਿੱਚ ਇਹ ਖ਼ਬਰ ਅੱਗ ਵਾਂਗ ਫੈਲ ਗਈ। ਤਰਕਾਲੀਂ ਰਤਨੀ ਚੋਣੇ ਵੱਲ ਗਈ ਸੀ, ਬਸ ਫਿਰ ਨਾ ਮੁੜੀ। ਭੱਠੀ ਤਪਾਉਣ ਵਾਲੀ ਬੁੱਗੀ ਨੇ ਨਾਈਆਂ ਦੇ ਮੁੰਡੇ ਪਤੀਏ ਨੂੰ ਦੂਜੀ ਗਲੀ ਵਿੱਚ ਜਾਂਦੇ ਦੇਖਿਆ ਸੀ। ਪਤੀਏ ਤੇ ਰਤਨੀ ਦੇ ਇਸ਼ਕ-ਮੁਸ਼ਕ ਦੀ ਖ਼ਬਰ ਕੁਝ ਚਿਰ ਤੋਂ ਉੱਡਦੀ ਰਹੀ ਸੀ। ਪਤੀਆ ਫੌਜ ਵਿੱਚ ਲੈਂਸ ਸੀ, ਮਹੀਨੇ ਦੀ ਛੁੱਟੀ ਮੁੜਿਆ ਸੀ। ਬਾਹਰ ਜਾ ਕੇ ਭਾਵੇਂ ਉਸਨੇ ਵਰਦੀ ਪੇਟੀ ਕੱਸ ਲਈ ਸੀ, ਪਰ ਪਿੰਡ ਵਿੱਚ ਉਹ ਨਾਈਆਂ ਦਾ ਮੁੰਡਾ ਹੀ ਅਖਵਾਉਂਦਾ ਸੀ। ਪਿੰਡ ਉਹ ਵਰਦੀ ਪਾ ਕੇ ਨਹੀਂ ਸੀ ਆਉਂਦਾ। ਸਾਰਾ ਸਾਲ ਪੇਟੀਆਂ ਕੱਸੀਆਂ, ਬੂਟ ਤੇ ਖਾਕੀ ਕੱਪੜੇ ਪਾ ਪਾ ਉਹ ਅੱਕ ਜਾਂਦਾ। ਲੱਠੇ ਦੇ ਚਾਦਰੇ ਤੇ ਟੌਰੇ ਵਾਲੀ ਮੂੰਗੀਆ ਪੱਗ ਦੇ ਸੁਫ਼ਨੇ ਲੈਂਦਾ ਰਹਿੰਦਾ, ਜੋ ਪਿੰਡ ਆ ਕੇ ਹੀ ਪੂਰੇ ਹੁੰਦੇ। ਰਤਨੀ ਇਸੇ ਮੂੰਗੀਆ ਟੌਰੇ ਉੱਤੇ ਮਰ ਮੁੱਕੀ ਸੀ। ਰਤਨੀ ਦੇ ਭਰਾ ਭੁੱਲਰ ਨੇ ਠਾਕਿਆ ਸੀ, ਟਕੂਏ ਨਾਲ ਲੱਤਾਂ ਵੱਢ ਦਊਂ ਤੇ ਨੀਰੇ ਵਾਲੇ ਕੋਠੇ 'ਚ ਸੁੱਟ ਦਊਂ ਰਤਨੀਏ। ਪਰ ਰਤਨੀ ਨੇ ਇੱਕ ਨਾ ਸੀ ਸੁਣੀ। ਤਰਕਾਲਾਂ ਹੋ ਗਈਆਂ, ਚੁਫੇਰੀ ਹਨੇਰਾ ਵਿਛ ਗਿਆ, ਪਰ ਰਤਨੀ ਘਰ ਨਾ ਮੁੜੀ। ਭੁੱਲਰ ਤੇ ਉਸਦਾ ਦੂਜਾ ਭਰਾ ਘਰ ਦੀ ਪਛਾੜੀ ਵਲਗਣ ਵਿੱਚ ਕਈਆਂ ਦਿਨਾਂ ਦੇ ਨੱਪੇ ਤੌੜੇ ਨੂੰ ਅੱਗ ਉੱਤੇ ਰੱਖੀਂ ਪਕਾ ਰਹੇ ਸਨ ਤੇ ਗੁੜ ਤੇ ਸੱਕ ਦੀ ਹਵਾੜ ਸੁੰਘ ਕੇ ਜਾਂਚ ਰਹੇ ਸਨ ਕਿ ਸ਼ਰਾਬ ਤਿਆਰ ਹੋ ਗਈ ਹੈ ਕਿ ਨਹੀਂ। ਉਹਨਾਂ ਦਾ ਪਿਓ ਨੇ ਆ ਕੇ ਆਖਿਆ, ਕੰਜਰੋ, ਤੁਸੀਂ ਇੱਥੇ ਦਾਰੂ ਕੱਢਣ ਲੱਗੇ ਹੋ, ਨਾਈਆਂ ਦਾ ਮੁੰਡਾ ਤੁਹਾਡੀ ਭੈਣ ਨੂੰ ਕੱਢ ਕੇ ਲੈ ਗਿਆ। ਭੁੱਲਰ ਨੇ ਘੜੇ ਨੂੰ ਉੱਥੇ ਹੀ ਛੱਡ ਕੇ ਕਿੱਲੇ ਉੱਤੇ ਟੰਗਿਆ ਗੰਡਾਸਾ ਲਾਹ ਲਿਆ। ਦੋਹਾਂ ਭਰਾਵਾਂ ਨੇ ਛਵੀਆਂ ਤੇਜ਼ ਕਰ ਲਈਆਂ। ਚਾਚੇ ਤਾਏ ਦੇ ਪੁੱਤਾਂ ਨੇ ਵੀ ਡਾਂਗਾਂ ਤੇ ਟਕੂਏ ਸਾਂਭ ਲਏ ਤੇ ਘੋੜੀਆਂ ਉੱਤੇ ਚੜ੍ਹ ਕੇ ਰਤਨੀ ਦੇ ਮਗਰ ਤੁਰ ਪਏ। ਪਿੰਡ ਨੂੰ ਤਿੰਨ ਪਾਸਿਓਂ ਪੱਕੀਆਂ ਸੜਕਾਂ ਲੱਗਦੀਆਂ ਸਨ। ਕਾਲੀ ਰਾਤ ਵਿੱਚ ਉਹਨਾਂ ਦੀਆਂ ਘੋੜੀਆਂ ਦੀਆਂ ਟੱਲੀਆਂ ਛਣਕਦੀਆਂ ਰਹੀਆਂ ਤੇ ਛਵੀਆਂ ਚਮਕਦੀਆਂ ਰਹੀਆਂ, ਪਰ ਉਹ ਦੋਵੇਂ ਕਿਤੇ ਨਾ ਮਿਲੇ।
ਰਤਨੀ ਤੇ ਪਤੀਆ ਹਾਲੀ ਪਿੰਡੋਂ ਇੱਕ ਕੋਹ ਹੀ ਗਏ ਹੋਣਗੇ ਕਿ ਉਹਨਾਂ ਨੇ ਘੋੜੀਆਂ ਦੇ ਘੁੰਗਰੂਆਂ ਦੀ ਆਵਾਜ਼ ਸੁਣੀ ਤੇ ਲਿਸ਼ਕਦੀਆਂ ਛਵੀਆਂ ਦਾ ਝੌਲਾ ਪਿਆ। ਪਤੀਆ ਜੰਗ ਵਿੱਚ ਭਾਵੇਂ ਬੰਦੂਕ ਚੁੱਕ ਕੇ ਲੜ ਸਕਦਾ ਸੀ, ਪਰ ਪਿੰਡ ਦੇ ਜਵਾਨਾਂ ਦੀਆਂ ਛਵੀਆਂ ਅੱਗੇ ਉਸ ਦਾ ਸਾਰਾ ਹੌਸਲਾ ਟੁੱਟ ਗਿਆ। ਨਾਲ ਹੀ ਮੱਕੀ ਦਾ ਖੇਤ ਸੀ, ਦੋਵੇਂ ਇਸ ਵਿੱਚ ਵੜ ਗਏ। ਜਦੋਂ ਖਿੱਤੀਆਂ ਘੁੰਮ ਕੇ ਪੱਛਮ ਵੱਲ ਚਲੀਆਂ ਗਈਆਂ ਤੇ ਨੀਲੇ ਸਾਵੇਂ ਰੰਗ ਅਸਮਾਨ ਵਿੱਚ ਖੁਰਨ ਲੱਗੇ ਤਾਂ ਪਤੀਏ ਨੂੰ ਹੋਸ਼ ਆਈ। ਰਾਤ ਦੇ ਹਨੇਰੇ ਵਿੱਚ ਉਬਲਦਾ ਹੋਇਆ ਜੋਸ਼ ਮੱਠਾ ਪੈ ਗਿਆ ਤੇ ਉਸ ਦੀਆਂ ਅੱਖਾਂ ਅੱਗੇ ਛਵੀਆਂ ਤੇ ਗੰਡਾਸੇ ਫਿਰਨ ਲੱਗੇ। ਮੂੰਹ ਹਨੇਰੇ ਉਸਨੇ ਆਪਣੀ ਕਿੱਟ ਸਾਂਭੀ ਤੇ ਰਤਨੀ ਨੂੰ ਉਸੇ ਤਰ੍ਹਾਂ ਸੁੱਤੀ ਛੱਡ ਕੇ ਬਠਿੰਡੇ ਦੇ ਸਟੇਸ਼ਨ ਵੱਲ ਹੋ ਗਿਆ। ਡੰਡੀ ਤੇ ਪਹੇ ਤੋਂ ਹਟ ਕੇ ਵਾਹਣਾਂ ਵਿੱਚੋਂ ਹੁੰਦਾ ਹੋਇਆ ਉਹ ਵੱਡੇ ਸਟੇਸ਼ਨ ਉੱਤੇ ਜਾ ਪੁੱਜਾ, ਜਿੱਥੇ ਸੱਤਾਂ ਸਿਮਤਾਂ ਤੋਂ ਗੱਡੀਆਂ ਪੈਂਦੀਆਂ ਸਨ। ਮੱਕੀ ਦੇ ਖੇਤ ਵਿੱਚ ਜਦੋਂ ਰਤਨੀ ਦੀ ਅੱਖ ਖੁੱਲ੍ਹੀ ਤਾਂ ਪਤੀਆ ਜਾ ਚੁੱਕਾ ਸੀ। ਸਿਰ ਉੱਤੇ ਤਾਰੇ ਚਮਕ ਰਹੇ ਸਨ। ਸਾਰੇ ਖੇਤ ਵਿੱਚ ਚੁੱਪ ਚਾਂ ਸੀ। ਕਦੇ ਕੋਈ ਬੁੱਲਾ ਆਉਂਦਾ ਤਾਂ ਕੋਈ ਟਾਂਡਾ ਖੜਕ ਪੈਂਦਾ। ਡਰ ਨਾਲ ਰਤਨੀ ਦਹਿਲ ਗਈ ਸੀ। ਉਸ ਨੂੰ ਆਪਣੇ ਬਾਪੂ ਤੇ ਭਰਾਵਾਂ ਦੇ ਰੋਹ ਦਾ ਪਤਾ ਸੀ। ਉਹਨਾਂ ਉਸ ਨੂੰ ਵੱਢਣ ਵਿੱਚ ਢਿੱਲ ਨਹੀਂ ਲਾਉਣੀ। ਹੁਣ ਤਾਂ ਬਸ ਡੁੱਬ ਮਰਨ ਬਾਝੋਂ ਹੋਰ ਕੋਈ ਚਾਰਾ ਨਹੀਂ ਸੀ ਰਿਹਾ। ਨੰਗੇ ਪੈਰੀਂ ਤੁਰਦੀ ਉਹ ਗੁਰਦੁਆਰੇ ਦੇ ਖੂਹ ਉੱਤੇ ਆਈ। ਉਸ ਦੀਆਂ ਅੱਖਾਂ ਅੱਗੇ ਉਸ ਦਾ ਕਾਲਜਾ ਧੜਕ ਰਿਹਾ ਸੀ। ਖੂਹ ਦੀ ਟੁੱਟੀ ਹੋਈ ਮਣ ਉੱਤੇ ਬੈਠ ਕੇ ਉਸ ਹੇਠਾਂ ਤੱਕਿਆ। ਉਸ ਨੂੰ ਕੁਝ ਨਜ਼ਰ ਨਾ ਆਇਆ। ਕਾਲਾ ਗੋਲ ਚੱਕਰ ਖਾਂਦਾ ਹੋਇਆ ਡੂੰਘਾ ਹਨੇਰਾ। ਉਸ ਦਾ ਸਿਰ ਵੀ ਚਕਰਾ ਰਿਹਾ ਸੀ। ਗੁਰਦੁਆਰੇ ਵਿੱਚੋਂ ਕੜਾਕਾ ਸਿੰਘ ਦਾ ਪਾਠ ਸੁਣਾਈ ਦੇ ਰਿਹਾ ਸੀ। ਰਤਨੀ ਨੂੰ ਹੌਸਲਾ ਹੋਇਆ। ਉਸ ਨੇ ਅੱਖਾਂ ਪੂੰਝੀਆਂ ਤੇ ਹੌਲੀ-ਹੌਲੀ ਤੁਰਦੀ ਗੁਰਦੁਆਰੇ ਦੇ ਬੂਹੇ ਕੋਲ ਆ ਖੜ੍ਹੀ ਹੋਈ। ਕੌਣ ਏ ਤੂੰ? ਕੜਾਕਾ ਸਿੰਘ ਨੇ ਪਾਠ ਵਿੱਚੋਂ ਉੱਭਰ ਕੇ ਆਖਿਆ। ਬੋਲਦਾ ਕਿਉਂ ਨਹੀਂ? ਉਹ ਫਿਰ ਕੜਕਿਆ। ਮੈਂ ਆਂ ਰਤਨੀ ਬਾਬਾ। ਉਹ ਕੰਬਦੀ ਹੋਈ ਆਵਾਜ਼ ਵਿੱਚ ਕੂਈ। ਪਰਾਂ ਹੀ ਬੈਠੀ ਰਹਿ। ਉਸ ਦੀਆਂ ਰੋਡੀਆਂ ਭਵਾਂ ਤਣ ਗਈਆਂ। ਉਹ ਗੁੱਸੇ ਵਿੱਚ ਗਰਜਿਆ। ਰਤਨੀ ਖੜ੍ਹੀ ਡੁਸਕਣ ਲੱਗੀ। ਕੜਾਕਾ ਸਿੰਘ ਨੂੰ ਹੋਰ ਗੁੱਸਾ ਚੜ੍ਹ ਗਿਆ। ਉਹ ਬੋਲਿਆ, ਤੜਕੇ ਤੜਕੇ ਕੋਈ ਪ੍ਰੇਮ ਪਟੋਲਾ ਲਿਆਊ, ਕੋਈ ਨਾਗਣੀ ਦਾ ਗੋਲਾ ਲਿਆਊ, ਕੋਈ ਸਲੋਤਰ ਸਿਆਂ ਕੇ ਖੜਕਣ ਦੜਕਣ ਦਾ ਸਮਿਆਨ ਕਰਾਊ, ਪਰ ਇਹ ਆ ਗਈ ਏ। ਜਾ ਇੱਥੋਂ। ਕੜਾਕਾ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰੇਮ ਪਟੋਲੇ ਨਾਲ ਕੱਜ ਦਿੱਤਾ ਤੇ ਗੁੱਸੇ ਵਿੱਚ ਲੜਖੜਾਉਂਦਾ ਬਾਹਰ ਆਇਆ। ਉਸ ਦੀ ਝਾੜ ਪਛਾਣ ਸੁਣ ਕੇ ਰਤਨੀ ਨੇ ਤਰਲਾ ਕੀਤਾ, ਸਿੰਘ ਜੀ ਮੈਨੂੰ ਬਚਾਓ, ਮੈਂ ਮਰ ਜੂੰਗੀ, ਉਹ ਮੈਨੂੰ ਵੱਢ ਸੁੱਟਣਗੇ।
ਕੜਾਕਾ ਸਿੰਘ ਨੇ ਗੁੱਸੇ ਨਾਲ ਕੰਬ ਕੇ ਬੋਲਿਆ, ਤੈਨੂੰ ਸੋਧਣ ਨਾ ਤਾਂ ਹੋਰ ਕੀ ਕਰਨ? ਜੀ ਤਾਂ ਮੇਰਾ ਇੰਜ ਕਰਦਾ ਹੈ ਕਿ ਤੇਰਾ ਕੀਰਤਨ ਸੋਹਲਾ ਪੜ੍ਹ ਦੇਵਾਂ, ਪਰ ਹਟ। ਉਸ ਨੇ ਨੇਜਾ ਚੁੱਕ ਲਿਆ। ਖਬਰਦਾਰ ਜੋ ਇੱਧਰ ਵੜੀ ਐ, ਚੱਲ ਖੁਰੀ ਕਰ ਜਾ। ਉਹ ਨੇਜੇ ਦੀ ਵਿੱਥ ਤੇ ਖੜ੍ਹਾ ਸੀ। ਨਿਹੰਗ ਸਿੰਘ ਜੀ, ਮੈਨੂੰ ਬਚਾਓ। ਰਤਨੀ ਨੇ ਉਸਦੇ ਪੈਰ ਫੜ ਕੇ ਆਖਿਆ, ਮੈਂ ਤੁਹਾਡੀ ਸ਼ਰਨ ਆਈ ਆਂ, ਬਚਾਓ, ਮੈਂ ਤਰਲਾ ਕਰਦੀ ਆਂ। ਸ਼ਰਨ, ਬਚਾਓ ਦੇ ਸ਼ਬਦ ਸੁਣ ਕੜਾਕਾ ਸਿੰਘ ਨੇ ਆਪਣਾ ਨੇਜਾ ਖੂੰਜੇ ਵਿੱਚ ਟਿਕਾ ਦਿੱਤਾ। ਰਤਨੀ ਦੇ ਸ਼ਬਦਾਂ ਨੇ ਉਸ ਦਾ ਗੁੱਸਾ ਢਿੱਲਾ ਕਰ ਦਿੱਤਾ ਸੀ। ਉਸ ਨੇ ਸਾਰੀ ਉਮਰ ਜੰਗਾਂ ਲੜੀਆਂ ਸਨ। ਕਿਸੇ ਥਾਂ ਉੱਤੇ ਉਸ ਨੂੰ ਕੋਈ ਬੁਲਾਵੇ ਭਾਵੇਂ ਨਾ, ਉਸ ਦੇ ਕੰਨੀਂ ਭਿਣਕ ਪੈਣ ਦੀ ਲੋੜ ਹੈ, ਉਹ ਆਪੇ ਹੀ ਪਹੁੰਚ ਜਾਂਦਾ ਸੀ। ਪਰ ਇਸ ਤਰ੍ਹਾਂ ਨੀਵੇਂ ਹੋ ਕੇ, ਝੁੱਕ ਕੇ, ਆਤੁਰ ਹੋ ਕੇ ਕਦੇ ਉਸ ਨੂੰ ਕਿਸੇ ਨਹੀਂ ਸੀ ਦੁਹਾਈ ਪਾਈ। ਕਦੇ ਕਿਸੇ ਨੇ ਉਸ ਦੇ ਪੈਰ ਨਹੀਂ ਸਨ ਫੜੇ। ਉਸ ਦੇ ਪੈਰਾਂ ਉੱਤੇ ਰਤਨੀ ਦੀਆਂ ਅੱਖਾਂ ਵਿੱਚੋਂ ਦੋ ਗਰਮ-ਗਰਮ ਤੁਪਕੇ ਡਿੱਗੇ। ਰਤਨੀ ਨੇ ਅੱਖਾਂ ਉੱਪਰ ਚੁੱਕੀਆਂ ਤੇ ਆਖਿਆ, ਮੈਨੂੰ ਬਚਾਓ। ਸੂਰਬੀਰਤਾ ਦੀ ਰੌ ਕੜਾਕਾ ਸਿੰਘ ਦੀਆਂ ਰਗਾਂ ਵਿੱਚ ਦੌੜਨ ਲੱਗੀ। ਉਸ ਦੀ ਖੋਦੀ ਦਾੜ੍ਹੀ ਹਿੱਲ ਰਹੀ ਸੀ ਤੇ ਉਸ ਦੀਆਂ ਭੂਰੀਆਂ ਹੋਈਆਂ ਮੁੱਛਾਂ ਫੜਕ ਰਹੀਆਂ ਸਨ। ਚੰਗਾ, ਬਹਿ ਜਾ ਇੱਥੇ, ਪਰੇ, ਆਪੇ ਆ ਕੇ ਲੈ ਜਾਣਗੇ ਤੈਨੂੰ ਤੇਰਾ ਪਿਓ ਤੇ ਭਰਾ। ਉਹ ਤਾਂ ਮੈਨੂੰ ਕੋਹ ਸੁੱਟਣਗੇ, ਮੈਂ ਉਹਨਾਂ ਕੋਲ ਨਹੀਂ ਜਾਣਾ। ਮਜਾਲ ਐ ਉਹ ਤੇਰਾ ਬਾਲ ਵੀ ਵਿੰਗਾ ਕਰ ਜਾਣ। ਤੂੰ ਸਾਡੀ ਛਤਰ ਛਾਂ ਹੇਠ ਹੈ, ਮਜਾਲ ਐ ਉਹਨਾਂ ਮਲੰਗਾਂ ਦੀ। ਤੈਂ ਕੀ ਆਖਿਆ ਤੂੰ? ਉਹ ਤੈਨੂੰ ਲੈ ਕੇ ਨਹੀਂ ਜਾਣਗੇ? ਦੇਖਦਾ ਕੌਣ ਨਹੀਂ ਤੈਨੂੰ ਲਿਜਾਂਦਾ। ਸਾਡੇ ਘੋੜੇ ਕਿੱਥੇ ਨੇ? ਇਹ ਆਖ ਕੇ ਉਹ ਫਿਰ ਨੇਜਾ ਚੁੱਕ ਲਿਆ ਤੇ ਆਪਣੀ ਜੁੱਤੀ ਟੋਲਣ ਲੱਗਾ। ਜੁੱਤੀ ਪਾ ਕੇ, ਦੁਮਾਲੇ ਬੰਨ੍ਹ ਕੇ ਤੇ ਢਾਲ, ਤਲਵਾਰ ਤੇ ਖੰਡੇ ਨਾਲ ਲੈਸ ਹੋ ਕੇ ਉਸ ਆਖਿਆ, ਤੂੰ ਗੁਰਦੁਆਰੇ ਅੰਦਰ ਬੈਠ, ਇੱਥੇ ਜਿੱਥੇ ਅਸੀਂ ਬੈਠੇ ਸਾਂ, ਐਸ ਗੱਦੀ ਉੱਤੇ। ਤੈਨੂੰ ਹੱਥ ਲਾਉਣ ਵਾਲਾ ਕੌਣ ਜੰਮਿਆ? ਖਬਰਦਾਰ ਜੇ ਹਿੱਲੀ ਐਂ ਇੱਥੋਂ। ਸਿੰਘ ਚੜ੍ਹਾਈ ਤੇ ਚੱਲੇ ਨੇ, ਹੁਣੇ ਮੁੜਾਂਗੇ। ਇਹ ਆਖ ਬੋਤੇ ਵਾਂਗ ਡਿੰਗੀਆਂ ਡਿੰਗੀਆਂ ਪਲਾਂਘਾਂ ਭਰਦਾ ਉਹ ਪਿੰਡ ਨੂੰ ਹੋ ਪਿਆ। ਗੋਹੀਰੇ ਲੰਘ ਕੇ ਉਹ ਬਾਵੇ ਦੀ ਧਰਮਸ਼ਾਲਾ ਲੰਘਿਆ, ਫੇਰ ਸਰਦਾਰਾਂ ਦੀ ਪੱਕੀ ਹਵੇਲੀ ਤੇ ਪੁੰਨੂ ਬਾਹਮਣ ਦੀ ਕੱਚੀ ਕੋਠੜੀ। ਗਲੀ ਮੁੜ ਕੇ ਅੱਗੇ ਇੰਦਰ ਸਿੰਘ ਦਾ ਵੱਡੇ ਤਖਤਿਆਂ ਵਾਲਾ ਬੂਹਾ ਸੀ, ਜਿਸ ਵਿੱਚੋਂ ਗੱਡਾ ਤੇ ਊਠ ਲੰਘ ਸਕਦੇ ਸਨ। ਇਸ ਵੱਡੇ ਬੂਹੇ ਉੱਤੇ ਪਿੱਤਲ ਦੇ ਕੋਕੇ ਤੇ ਵੱਡੇ-ਵੱਡੇ ਕਿੱਲ ਤੇ ਕੁੰਡੇ ਜੜੇ ਹੋਏ ਸਨ। ਕੜਾਕਾ ਸਿੰਘ ਨੇ ਕੁੰਡੀ ਉੱਤੇ ਨੇਜਾ ਮਾਰਿਆ ਤੇ ਹਾਕ ਲਾਈ, ਓਏ ਉੱਠੋ, ਅੜਿੰਗ ਬੜਿੰਗ ਹੋਏ ਪਏ ਓ, ਉੱਠੋ। ਅੰਦਰ ਵਿਹੜੇ ਵਿੱਚ ਇੱਕ ਊਠ ਅੜਾਣ ਲੱਗਾ।
ਗਾਂ ਰੰਭੀ ਤੇ ਰੂੜੀਆਂ ਤੋਂ ਕੁੱਕੜ ਬਾਂਗਾਂ ਦੇਣ ਲੱਗੇ। ਇੰਦਰ ਸਿੰਘ ਤੇ ਉਸਦੇ ਪੁੱਤ ਸਾਰੀ ਰਾਤ ਖੇਹ ਖਰਾਬ ਤੇ ਵੀਰਾਨ ਹੁੰਦੇ ਗਾਲ੍ਹਾਂ ਕੱਢਦੇ 3 ਵਜੇ ਮੁੜੇ ਸਨ। ਹੁਣ ਤੜਕੇ ਦੀ ਸੱਜਰੀ ਤੇ ਠੰਡੀ ਹਵਾ ਵਿੱਚ ਘਰ ਦੇ ਪਿਛਵਾੜੇ ਕੂਕ ਸੁੱਤੇ ਪਏ ਸਨ। ਰਤਨੀ ਦੀ ਬੁੱਢੀ ਮਾਂ ਜਾਗਦੀ ਸੀ। ਉਸਨੇ ਬੂਹੇ ਉੱਤੇ ਅਣਜਾਣੀ ਠਾਹ ਠੱਕ ਸੁਣ ਕੇ ਇੰਦਰ ਸਿੰਘ ਨੂੰ ਜਗਾਇਆ। ਇੰਦਰ ਸਿੰਘ ਅੱਖਾਂ ਮਲਦਾ ਬਾਹਰ ਆਇਆ। ਖੜਕਾ ਦੜਕਾ ਸੁਣ ਕੇ ਮੁੰਡੇ ਵੀ ਜਾਗ ਪਏ। ਤੂੰ ਇੱਥੇ ਲੰਮੀਆਂ ਤਾਣੀ ਪਏ ਓ? ਕੜਾਕਾ ਸਿੰਘ ਕੜਕ ਕੇ ਬੋਲਿਆ। ਥੋਡੀ ਕੁੜੀ ਨੂੰ ਬੌਲਾ ਸਾਹਿਬ ਵਿੱਚੋਂ ਡਿੱਗੀ ਨੂੰ ਕੱਢਿਆ ਏ। ਰਤਨੀ? ਬੁੱਢੀ ਬੇਬੇ ਬੋਲੀ, ਹੁਣ ਕਿੱਥੇ ਐ ਲਹੂ ਪੀਣੀ? ਕੜਾਕਾ ਸਿੰਘ ਨੇ ਦੱਸਿਆ ਕਿ ਤਰਕਾਲੀਂ ਖੇਤ ਵਿੱਚੋਂ ਆਉਂਦੀ ਹੋਈ ਗੁਰਦੁਆਰੇ ਮੱਥਾ ਟੇਕ ਆਈ ਸੀ। ਸ਼ਾਇਦ ਉਹ ਉੱਥੇ ਨਹੀਂ ਸੀ। ਠੇਡਾ ਖਾ ਕੇ ਖੂਹ ਵਿੱਚ ਡਿੱਗ ਪਈ। ਕੌਣੀ ਦੀ ਲੱਜ ਹੇਠਾਂ ਲਮਕਦੀ ਰਹੀ। ਪਾਣੀ ਥੋੜ੍ਹਾ ਸੀ ਤੇ ਖੂਹ ਬਹੁਤ ਡੂੰਘਾ ਨਾ ਹੋਣ ਕਰਕੇ ਉਹ ਲੱਜ ਨਾਲ ਚੰਬੜ ਗਈ। ਰਾਤ ਨੂੰ ਉਸ ਦਾ ਰੌਲਾ ਸੁਣ ਕੇ ਉਸ ਨੂੰ ਅਸਾਂ ਬਾਹਰ ਕੱਢਿਆ। ਖੂਹ 'ਚ ਕਿਵੇਂ ਜਾ ਪਈ? ਭੁੱਲਰ ਨੇ ਪੁੱਛਿਆ। ਜਿਵੇਂ ਕੁੜੀਆਂ ਜਾ ਪੈਂਦੀਆਂ ਨੇ। ਤੁਹਾਡੇ 'ਚੋਂ ਕਿਸੇ ਨੇ ਉਸ ਨੂੰ ਕੁਝ ਆਖ ਦਿੱਤਾ ਹੋਊ। ਬੁੱਢੀ ਬੇਬੇ ਦਾ ਕਾਲਜਾ ਉੱਲਰ ਗਿਆ। ਹੁਣ ਕਿੱਥੇ ਹੈ ਮੇਰੀ ਧੀ? ਗੁਰਦੁਆਰੇ 'ਚ। ਰਾਜੀ ਤਾਂ ਹੈ? ਆਹੋ, ਪਹਿਲਾਂ ਤਾਂ ਅਸੀਂ ਸਮਝੇ ਭਈ ਚਲਾਣਾ ਕਰ ਗਈ, ਪਰ ਜਾਨ ਦੀ ਤਕੜੀ ਹੈ, ਵਾਹਿਗੁਰੂ ਨੇ ਰੱਖ ਲਈ। ਇੰਦਰ ਸਿੰਘ ਨੂੰ ਫਿਕਰ ਪਿਆ। ਉਹ ਐਵੇਂ ਖੇਤਾਂ ਵਾਹਣਾਂ ਵਿੱਚ ਫਿਰਦੇ ਰਹੇ, ਕੱਸੀਆਂ ਨਾਲੇ ਹੰਗਾਲਦੇ ਰਹੇ। ਖੌਰੇ ਘਰੋਂ ਹੀ ਰੁੱਸ ਕੇ ਗਈ ਹੋਵੇ, ਕੀ ਪਤਾ। ਉਸਨੇ ਛੋਟੇ ਮੁੰਡੇ ਨੂੰ ਪੁੱਛਿਆ, ਓਏ ਕੰਜਰਾ, ਤੂੰ ਤਾਂ ਨਹੀਂ ਕੁਛ ਆਖਿਆ ਸੀ? ਨਹੀਂ ਬਾਪੂ, ਮੈਂ ਉਸ ਨੂੰ ਕੀ ਸੋਟਾ ਮਾਰਨਾ ਸੀ। ਰੂੜੀ ਚੋਂ ਘੜਾ ਕੱਢ ਕੇ ਉਬਾਲ ਰਿਹਾ ਸੀ। ਮੈਨੂੰ ਆਖਣ ਲੱਗੀ ਹਵਾੜ ਆਉਂਦੀ ਐ, ਮੈਨੂੰ ਘੇਰ ਚੜ੍ਹਦੀ ਐ। ਮੈਂ ਆਖਿਆ, ਫੇਰ ਇੱਥੇ ਕਿਉਂ ਆਈ ਐ? ਕਿਤੇ ਹੋਰ ਜਾ ਕੇ ਮਰ। ਤੈਨੂੰ ਪਤਾ ਨਹੀਂ ਅਸੀਂ ਦਾਰੂ ਕੱਢਦੇ ਹਾਂ। ਉਸ ਵੇਲੇ ਮੈਂ ਘੁੱਟ ਪੀਤੀ ਹੋਈ ਸੀ, ਸ਼ਾਇਦ ਇੱਕ ਅੱਧਾ ਬੋਲ ਉੱਚਾ ਬੋਲਿਆ ਗਿਆ ਹੋਵੇ। ਇੰਦਰ ਸਿੰਘ ਦੀ ਨੀਂਦ ਉੱਡ ਗਈ। ਬੁੱਢੀ ਦੀਆਂ ਅੱਖਾਂ ਸਿੰਮਣ ਲੱਗੀਆਂ। ਦੋਹਾਂ ਭਰਾਵਾਂ ਦਾ ਗੁੱਸਾ ਉਤਰਿਆ ਹੋਇਆ ਸੀ। ਕੜਾਕਾ ਸਿੰਘ ਨੇ ਨੇਜਾ ਵਿਹੜੇ ਵਿੱਚ ਗੱਡ ਕੇ ਆਖਿਆ, ਚੰਗਾ ਹੁਣ ਫਿਰ ਤੁਸੀਂ ਕੁੜੀ ਪੁਲਿਸ ਕੋਲੋਂ ਹੀ ਲਈਓ। ਪੁਲਿਸ ਕੋਲੋਂ? ਕਿਉਂ ਬਾਬਾ ਜੀ? ਖਬਰਦਾਰ ਜੇ ਉਸ ਨੂੰ ਹੱਥ ਲਾਇਆ। ਥਾਣੇਦਾਰ ਨੂੰ ਆਪਾਂ ਜਾ ਕੇ ਫੜਾ ਕੇ ਆਵਾਂਗੇ, ਨਾਲੇ ਮਲੰਗਾਂ ਨੂੰ ਦੱਸੂ ਪਤਾ ਘਰ 'ਚ ਘੜੇ ਦੱਬਣ ਦਾ। ਮੈਨੂੰ ਵੀ ਮੁਸ਼ਕ ਆਉਂਦੀ ਐ, ਸਿਰ ਨੂੰ ਚੜ੍ਹ ਗਈ। ਬੇਬੇ ਬੋਲੀ, ਨਿਹੰਗ ਸਿੰਘ ਜੀ ਜਾਣ ਦਿਓ ਇਹਨਾਂ ਮੁੰਡਿਆਂ ਖੁੰਡਿਆਂ ਦੀਆਂ ਗੱਲਾਂ। ਮੈਂ ਪੱਲਾ ਫੜ ਕੇ ਤੁਹਾਡੇ ਅੱਗੇ ਅਰਦਾਸ ਕਰਦੀ ਆਂ, ਮੈਂ ਚੱਲਦੀ ਆਂ ਕੁੜੀ ਲੈਣ।
ਕੜਾਕਾ ਸਿੰਘ ਨੇ ਤਿੰਨਾਂ ਪਿਓ ਪੁੱਤਰਾਂ ਦੀ ਉਹ ਲਾਹ ਪਾ ਕੀਤੀ ਕਿ ਤਾਏ ਚਾਚੇ ਵੀ ਜਾਗ ਪਏ। ਵਿਹੜੇ ਵਿੱਚ ਇਕੱਠ ਹੋ ਗਿਆ। ਗੁਆਂਢੀਆਂ ਨੇ ਵੀ ਮੁੰਡਿਆਂ ਨੂੰ ਉਹਨਾਂ ਦੇ ਸ਼ਰਾਬ ਕੱਢਣ ਤੇ ਪੀਣ ਉੱਤੇ ਫਿਟਕਾਰ ਪਾਈ ਤੇ ਰਾਏ ਦਿੱਤੀ, ਗਲ ਵਿੱਚ ਪੱਲਾ ਪਾ ਕੇ ਬਾਬੇ ਨਾਲ ਗੁਰਦੁਆਰੇ ਜਾਓ ਤੇ ਕੁੜੀ ਲੈ ਕੇ ਆਓ ਸੁੱਖ ਨਾਲ। ਆਖਰ ਫੈਸਲਾ ਇਹੋ ਹੋਇਆ। ਇੰਦਰ ਸਿੰਘ ਤੇ ਉਸ ਦੇ ਦੋਵੇਂ ਪੁੱਤ ਨੰਗੇ ਪੈਰੀਂ ਗੁਰਦੁਆਰੇ ਗਏ। ਅੰਦਰ ਸਿਰ ਨੀਵਾਂ ਕਰੀ ਗੁਰੂ ਗ੍ਰੰਥ ਸਾਹਿਬ ਅੱਗੇ ਰਤਨੀ ਬੈਠੀ ਸੀ। ਇੰਦਰ ਸਿੰਘ ਨੇ ਦੋ ਰੁਮਾਲੇ ਤੇ ਇੱਕ ਫੁਲਕਾਰੀ ਭੇਟ ਕੀਤੀ ਤੇ ਗਲ ਵਿੱਚ ਸਾਫਾ ਪਾ ਕੇ ਅਰਦਾਸ ਕੀਤੀ। ਭੁੱਲਰ ਨੇ ਖੇਸ ਦੀ ਬੁੱਕਲ ਵਿੱਚ ਫੀਮ ਦਾ ਪਿੰਨਾ ਲੁਕੋ ਰੱਖਿਆ ਸੀ। ਫੀਮ ਦਾ ਗੋਲਾ ਲੈ ਕੇ ਕੜਾਕਾ ਸਿੰਘ ਨੇ ਫੂਸ ਦੀ ਕੁੱਲੀ ਵਿੱਚ ਇੱਕ ਪਾਸੇ ਰੱਖ ਦਿੱਤਾ ਤੇ ਆਸ਼ੀਰਵਾਦ ਦੇ ਕੇ ਕੁੜੀ ਉਹਨਾਂ ਦੇ ਹਵਾਲੇ ਕੀਤੀ। ਸੂਰਜ ਦੀਆਂ ਪਹਿਲੀਆਂ ਗੁਲਾਬੀ ਕਿਰਨਾਂ ਦਰੱਖਤਾਂ ਦੀਆਂ ਟੀਸੀਆਂ ਨੂੰ ਚੁੰਮ ਰਹੀਆਂ ਸਨ। ਤੀਵੀਆਂ ਖੂਹ ਤੋਂ ਪਾਣੀ ਭਰ ਕੇ ਮੁੜ ਰਹੀਆਂ ਸਨ। ਮਾਸ਼ਕੀ ਊਠਾਂ ਉੱਤੇ ਪਾਣੀ ਦੀਆਂ ਬੁਖਾਲਾਂ ਲੱਦੀ ਜਾ ਰਹੇ ਸਨ। ਜਦੋਂ ਇੰਦਰ ਸਿੰਘ ਤੇ ਉਸਦੇ ਪੁੱਤ ਰਤਨੀ ਨੂੰ ਲੈ ਕੇ ਮੁੜੇ, ਦੂਰ ਟੁੱਟੇ ਹੋਏ ਗੁਰਦੁਆਰੇ ਵਿੱਚੋਂ ਕੜਾਕਾ ਸਿੰਘ ਦੀ ਪਾਟੀ ਹੋਈ ਆਵਾਜ਼ ਦਾ ਪਾਠ ਸੁਣਾਈ ਦੇ ਰਿਹਾ ਸੀ ਤੇ ਇਸ ਵਿੱਚ ਹੁਣ ਫੀਮ ਦਾ ਨਸ਼ਾ ਸੀ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।